ਸੋ ਪੰਜਾਬ ਸਰਕਾਰ ਦਾ ਮੁਹੱਲਾ ਕਲੀਨਿਕ ਮੁਰਾਦਪੁਰਾ ਦੇ ਵਿੱਚ ਬਣਿਆ ਹੋਇਆ, ਇਸ ਦੇ ਵਿੱਚ ਚੋਰਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ। ਸੋ 2 ਏਸੀ, 4 ਪੱਖੇ ਅਤੇ 4 ਬੈਟਰੀ ਤੋਂ ਇਲਾਵਾ ਹੋਰ ਵੀ ਸਮਾਨ ਚੋਰੀ ਕਰਕੇ ਉੱਥੋਂ ਫਰਾਰ ਹੋ ਗਏ। ਡਾਕਟਰਾਂ ਦੇ ਵੱਲੋਂ ਇਸ ਸੰਬੰਧੀ ਪੁਲਿਸ ਨੂੰ ਦੱਸਿਆ ਗਿਆ। ਮੌਕੇ ਤੇ ਪਹੁੰਚੀ ਪੁਲਿਸ ਦੇ ਵੱਲੋਂ ਮਾਮਲਾ ਦਰਜ ਕਰਕੇ ਚੋਰਾਂ ਦੀ ਭਾਲ ਕੀਤੀ ਜਾ ਰਹੀ ਹੈ। ਸੋ ਪੰਜਾਬ ਸਰਕਾਰ ਦੇ ਮੁਹੱਲਾ ਕਲੀਨਿਕ ਦੇ ਵਿੱਚ ਹੋਈ ਹੈ ਲੱਖਾਂ ਦੀ ਚੋਰੀ। Tarntaran ਦੇ ਵਿੱਚ ਚੋਰੀਆਂ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਸੋ ਮੁਹੱਲਾ ਕਲੀਨਿਕ 'ਚ ਲੱਖਾਂ ਦੀ ਚੋਰੀ ਹੋਈ ਹੈ, ਜਿੱਥੇ ਕਿ 2 ਏਸੀ, 4 ਪੱਖੇ ਅਤੇ 4 ਬੈਟਰੀ ਵੀ ਚੋਰੀ ਕਰਕੇ ਚੋਰ ਫਰਾਰ ਹੋ ਗਏ। ਫਿਲਹਾਲ ਮੌਕੇ ਤੇ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਹੈ ਤੇ ਚੋਰਾਂ ਦੀ ਭਾਲ ਜਾਰੀ ਹੈ।
ਇਹਦੇ ਦਿਨ ਸਾਡੀ ਛੁੱਟੀ ਹੁੰਦੀ ਹੈ ਤੇ ਜਦੋਂ ਅਸੀਂ ਮੰਡੇ ਡਿਊਟੀ ਤੇ ਆਏ, ਅਸੀਂ ਦੇਖਿਆ ਕਿ ਏਸੀ ਵੀ ਚੋਰੀ ਹੋ ਚੁੱਕਿਆ ਸੀਗਾ ਕਮਰੇ ਦੇ ਵਿੱਚੋਂ, ਪੱਖੇ ਉਤਾਰ ਕੇ ਲੈ ਗਏ। ਦੋ ਏਸੀ ਸੀਗੇ, ਤਿੰਨ ਚਾਰ ਪੱਖੇ ਸੀਗੇ, ਇਨਵੇਟਰ ਦੇ ਬੈਟਰੀ ਸੀਗੀ, ਸਾਰਾ ਲੈ ਗਏ ਉਤਾਰ ਕੇ। ਉਸ ਬਾਰੇ ਪੁਲਿਸ ਕੰਪਲੇਂਟ ਵੀ ਕੀਤੀ ਹੈ, ਹੁਣ ਕਾਰਵਾਈ ਚੱਲਦੀ ਪਈ ਹੈ ਜੀ। ਉਹ ਵੀ ਨਹੀਂ ਹੈਗਾ ਇੱਥੇ। ਹਾਂਜੀ, ਅਸੀਂ ਤਾਂ ਸਰਕਾਰ ਨੂੰ ਬਸ ਇੱਕ ਹੀ ਉਹਨਾਂ ਅੱਗੇ ਬੇਨਤੀ ਹੈ ਜੀ, ਸਾਨੂੰ ਕੋਈ ਇੱਥੇ ਸਿਕਿਉਰਿਟੀ ਗਾਰਡ ਜਾਂ ਕੋਈ ਵਾਚਮੈਨ ਕੋਈ ਪ੍ਰੋਵਾਈਡ ਕਰਾਇਆ ਜਾਵੇ ਨਾਈਟ ਸ਼ਿਫਟ ਵਾਸਤੇ, ਜਿਹੜਾ ਕਿ ਰਾਖੀ ਕਰੇ ਸਮਾਨ ਦੀ। ਸੀਸੀਟੀਵੀ ਨਹੀਂ ਲੱਗੀ, ਹੋਣੇ ਚਾਹੀਦੇ ਨੇ, ਹੋਣੇ ਚਾਹੀਦੇ ਨੇ। ਪੁਲਿਸ ਆਪਣੀ ਕਾਰਵਾਈ ਚ ਕਹਿੰਦੇ ਨੇ ਕਿ ਚੱਲ ਰਹੀ ਹੈ। ਹੋਪਫੁਲੀ ਸਾਡਾ ਛੇਤੀ ਤੋਂ ਛੇਤੀ ਮੈਟਰ ਸੌਰਟ ਆਊਟ ਹੋਏਗਾ। ਹਾਂਜੀ, ਇੱਕ ਵੀਡੀਓ ਵੀ ਲੋਕਲ ਸੋਰਸ ਤੋਂ ਮੇਰੇ ਕੋਲ ਹੈਗੀ ਹੈ, ਜਿਹੜੀ ਕਿ ਜਿਹਦੇ ਵਿੱਚ ਚੋਰਾਂ ਦੀ ਸਮਾਨ ਲਿਜਾਂਦੀ ਦੀ ਫੋਟੋ ਹੈ। ਨਹੀਂ, ਉਹਨਾਂ ਨੇ ਆਪਣਾ ਮੂੰਹ ਫੇਸ ਕਵਰ ਕੀਤਾ ਹੋਇਆ ਸੀਗਾ। ਅਸੀਂ ਇਹੀ ਮੰਗ ਕਰਦੇ ਹਾਂ ਜੀ, ਉਹਨਾਂ ਨੂੰ ਫੜਿਆ ਜਾਵੇ ਤੇ ਜਿਹੜਾ ਸਾਡਾ ਸਮਾਨ ਹੈ ਸਾਨੂੰ ਵਾਪਸ ਲੌਟਾਇਆ ਜਾਵੇ ਤੇ ਸਾਨੂੰ ਕੋਈ ਸਿਕਿਉਰਿਟੀ ਗਾਰਡ ਜਿਹੜਾ ਪ੍ਰੋਵਾਈਡ ਕੀਤਾ ਜਾਵੇ।
ਦੇ ਵਿੱਚ ਹੋ ਰਹੀਆਂ ਨੇ, ਤਾਂ ਹੁਣ ਨਵਾਂ ਮਾਮਲਾ ਵੇਖਣ ਨੂੰ ਮਿਲਿਆ ਹੈ। ਪੰਜਾਬ ਸਰਕਾਰ ਦਾ ਬਣਾਇਆ ਹੋਇਆ Mohalla clininc, ਜਿਹੜਾ ਕਿ ਲੋਕਾਂ ਨੂੰ ਸੁੱਖ ਸਹੂਲਤਾਂ ਦੇਣ ਵਾਸਤੇ ਹੁੰਦਾ ਹੈ, ਦਵਾਈਆਂ ਮਿਲਦੀਆਂ ਨੇ, ਪਰ ਇੱਥੇ ਕੀ ਦੇਖਣ ਨੂੰ ਮਿਲਿਆ, ਇਹ ਮੁਹੱਲਾ ਕਲੀਨਿਕ ਦੇ ਵਿੱਚ ਵੀ ਚੋਰਾਂ ਨੇ ਆਪਣਾ ਹੱਥ ਸਾਫ਼ ਕੀਤਾ। ਸੋ ਇੱਥੇ ਲੱਖਾਂ ਰੁਪਇਆਂ ਦੀ ਚੋਰੀ ਕਰ ਗਏ ਨੇ। ਏਸੀ, ਪੱਖੇ, ਇਨਵੇਟਰ, ਬੈਟਰੀ, ਹੋਰ ਵੀ ਸਮਾਨ ਜਿਹੜਾ ਚੋਰੀ ਕਰਕੇ ਲੈ ਗਏ ਨੇ ਔਰ ਇਹ ਲਗਾਤਾਰ ਚੋਰੀਆਂ ਦਾ ਸਿਲਸਿਲਾ Tarntaran ਦੇ ਵਿੱਚ ਜਾਰੀ ਹੈ। ਦੁਕਾਨਾਂ ਵੱਲੋਂ ਜਿਹੜੇ ਦੁਕਾਨਦਾਰ ਸੀ ਸ਼ਹਿਰ ਵਾਸੀ, ਉਹਨਾਂ ਵੱਲੋਂ ਦੁਕਾਨਾਂ ਬੰਦ ਕੀਤੀਆਂ ਗਈਆਂ। Tarntaran ਦੇ ਐਸਐਸਪੀ ਨੂੰ ਮੈਮੋਰੰਡਮ ਦਿੱਤਾ ਗਿਆ ਕਿ ਚੋਰਾਂ ਨੂੰ ਫੜਿਆ ਜਾਵੇ, ਕਿਉਂਕਿ 2 ਮਹੀਨੇ ਹੋ ਗਏ ਨੇ ਲਗਾਤਾਰ ਚੋਰੀਆਂ ਹੋ ਰਹੀਆਂ ਨੇ। ਸੋ ਅਸੀਂ ਇਹ IndiaNews ਤੇ ਦਿਖਾ ਰਹੇ ਹਾਂ ਕਿ ਇਹ ਦੇਖ ਸਕਦੇ ਜੋ ਕਿ ਮੁਰਾਦਪੁਰ ਦੇ ਵਿੱਚ ਜਿਹੜਾ ਕਿ ਮੁਹੱਲਾ ਕਲੀਨਿਕ ਹੈ, ਇਹਦੇ ਉੱਪਰ ਪੰਜਾਬ ਸਰਕਾਰ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਬੋਰਡ ਲੱਗਾ ਸੀ। ਉਹ ਬੋਰਡ ਨੂੰ ਵੀ ਜਿਹੜਾ ਵਾ ਚੋਰ ਉਹ ਵੀ ਨਾਲ ਹੀ ਲੈ ਗਏ ਨੇ। ਔਰ ਇੱਥੇ ਇਹ ਦੱਸਣਾ ਚਾਹਾਂਗੇ ਕਿ ਜਿਹੜੇ ਅੰਦਰ ਲੋਕ ਆਏ ਨੇ, ਮਰੀਜ਼ ਆਏ ਨੇ, ਉਹ ਉਹਨਾਂ ਨੂੰ ਗਰਮੀ ਦਾ ਬਹੁਤ ਵੱਡਾ ਸਾਹਮਣਾ ਕਰਨਾ ਪੈ ਰਿਹਾ, ਅੱਤ ਦੀ ਗਰਮੀ ਹੈ। ਤਾਂ ਮੰਗ ਕੀਤੀ ਜਾ ਰਹੀ ਹੈ ਕਿ ਜਿਹੜੇ ਇਹ ਚੋਰ ਨੇ ਇਹਨਾਂ ਨੂੰ ਜਲਦ ਤੋਂ ਜਲਦ ਫੜਿਆ ਜਾਵੇ ਤਾਂ ਕਿ ਜਿਹੜਾ ਵਾ ਲੋਕਾਂ ਨੂੰ ਸੁੱਖ ਦਾ ਸਾਹ ਆਵੇ। ਹੁਣ ਦੇਖਣਾ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਔਰ Tarntaran ਪੁਲਿਸ ਪ੍ਰਸ਼ਾਸਨ ਕਿੰਨੀ ਜਲਦੀ ਇਹਨਾਂ ਚੋਰਾਂ ਨੂੰ ਫੜ ਪਾਉਂਦਾ ਹੈ। Cameraman person Vijay Kumar, India News Punjab, Tarn.